ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਮਨ ਜੀਤੈ ਜਗ ਜੀਤ। ਪਾਤਸ਼ਾਹ ਕਹਿੰਦੇ, ਭਾਈ ਜਿਨ੍ਹਾਂ ਨੇ ਆਪਣੇ ਮਨ ਨੂੰ ਕਾਬੂ ਕਰ ਲਿਆ, ਆਪਣੇ ਮਨ ਨੂੰ ਜਿੱਤ ਲਿਆ, ਉਹਨਾਂ ਨੇ ਜੱਗ 'ਤੇ ਫਤਿਹ ਪਾ ਲਈ। ਇਸ ਲਈ ਆਪਾਂ ਨੂੰ ਆਪਣਾ ਆਪ ਬਦਲਣ ਦੀ ਲੋੜ ਹੈ, ਨਾ ਕਿ ਦੂਜਿਆਂ ਨੂੰ। ਲੋਕਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ, ਪਰ ਆਪਣੇ ਮਨ 'ਤੇ ਜ਼ਰੂਰ ਕਾਬੂ ਪਾ ਸਕਦੇ ਹਾਂ। ਆਪਣੇ ਆਪ ਨੂੰ ਆਪਾਂ ਜ਼ਰੂਰ ਬਦਲ ਸਕਦੇ ਹਾਂ, ਆਪਣੇ ਮਨ ਨੂੰ ਜ਼ਰੂਰ ਜਿੱਤ ਸਕਦੇ ਹਾਂ। ਦੂਜਿਆਂ ਦੀਆਂ ਬੁਰਾਈਆਂ ਲੱਭਣ ਦੀ ਕੋਸ਼ਿਸ਼ ਨੂੰ ਛੱਡ ਕੇ ਹਰ ਇੱਕ ਨੂੰ ਆਪਣੀਆਂ ਬੁਰਾਈਆਂ ਦੀ ਸਮੀਖਿਆ ਕਰਨੀ ਚਾਹੀਦੀ ਹੈ। ਸੋ ਆਪਣੀਆਂ ਕਮੀਆਂ ਨੂੰ ਦੇਖ ਕੇ ਆਪਾਂ ਕਿਵੇਂ ਆਪਣੇ ਆਪ ਨੂੰ ਬਦਲ ਸਕਦੇ ਹਾਂ, ਆਓ ਸਰਵਣ ਕਰੀਏ ਜੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਇੱਕ ਛੋਟੀ ਜਿਹੀ ਸਿੱਖਿਆ ਦੇਣ ਵਾਲੀ ਘਟਨਾ। ਇੱਕ ਦਿਨ ਇੱਕ ਡਾਕੂ ਗੁਰੂ ਨਾਨਕ ਦੇਵ ਜੀ ਕੋਲ ਆਇਆ ਅਤੇ ਚਰਨਾਂ 'ਚ ਸਿਰ ਰੱਖਦੇ ਹੋਏ ਬੋਲਿਆ, ਮੈਂ ਡਾਕੂ ਹਾਂ ਪਾਤਸ਼ਾਹ, ਮੈਂ ਚੋਰੀਆਂ ਕਰਦਾ ਹਾਂ, ਮੈਂ ਡਾਕੂ ਹਾਂ, ਮੈਂ ਆਪਣੇ ਜੀਵਨ ਤੋਂ ਬਹੁਤ ਤੰਗ ਹਾਂ। ਪਾਤਸ਼ਾਹ, ਮੈਂ ਸੁਧਰਨਾ ਚਾਹੁੰਦਾ ਹਾਂ, ਮੈਨੂੰ ਕੁਝ ਦੱਸੋ, ਮੇਰਾ ਮਾਰਗਦਰਸ਼ਨ ਕਰੋ, ਇਸ ਹਨੇਰੇ 'ਚੋਂ ਮੈਨੂੰ ਬਾਹਰ ਕੱਢੋ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੂੰ ਅੱਜ ਤੋਂ ਲੋਕਾਂ ਨੂੰ ਲੁੱਟਣਾ ਬੰਦ ਕਰ ਦੇ ਅਤੇ ਝੂਠ ਬੋਲਣਾ ਛੱਡ ਦੇ, ਸਭ ਕੁਝ ਠੀਕ ਹੋ ਜਾਵੇਗਾ। ਡਾਕੂ ਨਮਸਕਾਰ ਕਰਕੇ ਚਲੇ ਗਿਆ। ਕੁਝ ਦਿਨਾਂ ਬਾਅਦ ਫੇਰ ਆਇਆ ਅਤੇ ਕਹਿਣ ਲੱਗਿਆ, ਪਾਤਸ਼ਾਹ, ਮੈਂ ਚੋਰੀ, ਡਾਕੇ ਅਤੇ ਝੂਠ ਬੋਲਣ ਤੋਂ ਮੁਕਤ ਹੋਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਅਜਿਹਾ ਨਹੀਂ ਹੋ ਸਕਿਆ। ਤੇ ਨਾਲ ਹੀ ਕਿਹਾ ਕਿ ਤੁਸੀਂ ਮੈਨੂੰ ਕੋਈ ਹੋਰ ਤਰੀਕਾ ਜ਼ਰੂਰ ਦੱਸੋ। ਗੁਰੂ ਨਾਨਕ ਦੇਵ ਜੀ ਨੇ ਸੋਚਿਆ ਅਤੇ ਅੰਤ ਵਿੱਚ ਕਿਹਾ, ਜੋ ਤੇਰੇ ਮਨ ਵਿੱਚ ਆਵੇ ਉਹ ਕਰ, ਪਰ ਦਿਨ ਭਰ ਝੂਠ ਬੋਲਣ, ਡਾਕੇ ਅਤੇ ਚੋਰੀਆਂ ਤੋਂ ਬਾਅਦ ਸ਼ਾਮ ਨੂੰ ਲੋਕਾਂ ਸਾਹਮਣੇ ਦਿਨ ਵਿੱਚ ਕੀਤੇ ਹੋਏ ਕੰਮਾਂ ਦਾ ਜ਼ਿਕਰ ਜ਼ਰੂਰ ਕਰਿਆ ਕਰ। ਜਿਹੜੇ ਕੰਮ ਤੂੰ ਦਿਨ ਦੇ ਵਿੱਚ ਕੀਤੇ ਹੋਣਗੇ, ਉਹਨਾਂ ਕੰਮਾਂ ਦਾ ਜ਼ਿਕਰ ਤੂੰ ਦੂਜਿਆਂ ਲੋਕਾਂ ਦੇ ਸਾਹਮਣੇ ਕਰਿਆ ਕਰ। ਹੁਣ ਡਾਕੂ ਨੂੰ ਇਹ ਤਰੀਕਾ ਸੌਖਾ ਲੱਗਿਆ, ਉਹ ਨਮਸਕਾਰ ਕਰਕੇ ਚਲਾ ਗਿਆ। ਇਸ ਵਾਰ ਉਹ ਡਾਕੂ ਮੁੜ ਕੇ ਗੁਰੂ ਨਾਨਕ ਦੇਵ ਜੀ ਕੋਲ ਨਹੀਂ ਆਇਆ। ਦਿਨ, ਹਫ਼ਤੇ ਅਤੇ ਮਹੀਨੇ ਬੀਤ ਗਏ। ਇੱਕ ਦਿਨ ਅਚਾਨਕ ਉਹੀ ਡਾਕੂ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਆਇਆ। ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿ ਭਾਈ, ਤੂੰ ਇੰਨੀ ਦੇਰ ਤੋਂ ਕਿਉਂ ਨਹੀਂ ਆਇਆ? ਉਸ ਡਾਕੂ ਨੇ ਹੁਣ ਤੱਕ ਨਾ ਆਉਣ ਦਾ ਕਾਰਨ ਦੱਸਦੇ ਹੋਏ ਕਿਹਾ ਕਿ ਪਾਤਸ਼ਾਹ, ਮੈਂ ਤਾਂ ਉਸ ਤਰੀਕੇ ਨੂੰ ਬਹੁਤ ਸੌਖਾ ਸਮਝਿਆ ਸੀ, ਪਰ ਉਹ ਤਾਂ ਬਹੁਤ ਔਖਾ ਨਿਕਲਿਆ। ਲੋਕਾਂ ਦੇ ਸਾਹਮਣੇ ਆਪਣੀਆਂ ਬੁਰਾਈਆਂ ਦੱਸਣ ਵਿੱਚ ਸ਼ਰਮ ਆਉਂਦੀ ਹੈ, ਝਿਜਕ ਮਹਿਸੂਸ ਹੁੰਦੀ ਹੈ। ਲੋਕਾਂ ਨੂੰ ਆਪਣੀਆਂ ਬੁਰਾਈਆਂ ਨਹੀਂ ਦੱਸੀਆਂ ਜਾ ਸਕਦੀਆਂ। ਇਸ ਲਈ ਆਖਰ 'ਚੋਂ ਮੈਂ ਖੁਦ ਨੂੰ ਹੀ ਬਦਲ ਲਿਆ। ਇਸ ਲਈ ਮੈਂ ਆਪਣੇ ਆਪ ਨੂੰ ਬਦਲ ਲਿਆ, ਚੋਰੀਆਂ, ਡਾਕੇ, ਝੂਠ ਬੋਲਣਾ ਛੱਡ ਦਿੱਤਾ। ਇਸ ਕਰਕੇ ਮੈਂ ਤੁਹਾਡੇ ਕੋਲ ਨਹੀਂ ਸੀ ਆਇਆ। ਸੋ ਭਾਈ, ਆਪਣੇ ਆਪ ਨੂੰ ਬਦਲਣ ਲਈ ਆਪਣੇ ਵੱਲੋਂ ਦਿਨ ਵਿੱਚ ਕੀਤੇ ਕੰਮਾਂ ਨੂੰ ਸ਼ਾਮ ਨੂੰ ਜ਼ਰੂਰ ਵਾਚਣਾ ਚਾਹੀਦਾ ਹੈ। ਇਸ ਤਰ੍ਹਾਂ ਕੁਝ ਦਿਨ ਕਰਨ ਨਾਲ ਆਪਣੇ ਆਪ ਨੂੰ ਬਦਲਿਆ ਜਾ ਸਕਦਾ ਹੈ। ਲੋਕਾਂ ਨੂੰ ਆਪਾਂ ਨਹੀਂ ਬਦਲ ਸਕਦੇ। ਜੇ ਸੱਚ ਨੂੰ ਲੱਭਣ ਜਾਵਾਂਗੇ ਤਾਂ ਸੱਚ ਨਹੀਂ ਲੱਭੇਗਾ। ਜਦੋਂ ਤੱਕ ਅਸੀਂ ਆਪ ਝੂਠੇ ਹਾਂ ਤਾਂ ਸੱਚ ਨਹੀਂ ਲੱਭੇਗਾ। ਜਦੋਂ ਅਸੀਂ ਆਪ ਸੱਚੇ ਹੋ ਜਾਵਾਂਗੇ, ਫਿਰ ਸਾਨੂੰ ਹਰ ਪਾਸੇ ਸੱਚ ਦਿਖਾਈ ਦੇਵੇਗਾ। ਸੋ ਲੋਕਾਂ ਨੂੰ ਬਦਲਣਾ ਬਹੁਤ ਔਖਾ ਹੈ, ਆਪਣੇ ਆਪ ਨੂੰ ਬਦਲਣਾ ਸੌਖਾ ਹੈ। ਆਪਣਾ ਨਜ਼ਰੀਆ ਬਦਲਣ ਦੇ ਨਾਲ ਸੰਸਾਰ ਬਦਲ ਜਾਂਦਾ ਹੈ। ਸੋ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।